SMZ News, खबर नहीं आपकी आवाज।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬੈਂਸ ਤੇਰੀ ਸੋਚ ਤੇ, ਬੈਂਸ ਤੇਰੀ ਸੋਚ ਤੇ।
ਜਿਹੜਾ ਕੰਮ ਕਰਨ
ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਹੈਗਾ ਜਲੰਧਰ ਦੇ ਵਿੱਚ ਮਹੱਲਾ ਹੈਗਾ ਸੰਤੋਖਪੁਰਾ। ਮਾਤਾ ਜੀ ਦਾ ਨਾਮ ਹੈਗਾ ਮਿੰਦੋ ਦੇਵੀ। ਇਹਨਾਂ ਦਾ ਬਕਾਇਆ ਸੀ, ਜਿਹੜੇ ਬਿਜਲੀ ਦੇ ਬਹੁਤ ਵੱਡੇ ਵੱਡੇ ਬਿੱਲ ਆ ਰਹੇ ਆ, ਜਿਹੜੇ ਠੱਗੀ ਵੱਜੀ ਹੋਈ ਪੰਜਾਬ ਦੇ ਨਾਲ ਵੱਡੇ ਦੋਨੋਂ ਰਾਜਨੀਤਿਕ ਲੀਡਰਾਂ ਨੇ, ਉਹਦੇ ਕਾਰਨ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਅਸਮਰੱਥ ਆ ਬਿਜਲੀ ਦਾ ਜਮ੍ਹਾਂ ਕਰਾਉਣ, ਬਿੱਲ ਜਮ੍ਹਾਂ ਕਰਾਉਣ। ਇਹ ਮਾਤਾ ਮਿੰਦੋ ਜੀ ਦਾ ਤਕਰੀਬਨ 30-32 ਹਜ਼ਾਰ ਸੀ, ਜਿਹਦੇ 'ਚ ਇਹਨਾਂ ਨੇ ਬਾਕੀ ਦੇ ਉਤਾਰ ਤੇ 15,000 ਰੁਪਈਆ ਬਕਾਇਆ ਸੀਗਾ ਇਹਨਾਂ ਦਾ ਬਿੱਲ। 15,000 ਹੈ ਨਹੀਂ ਸੀ। ਕਿਹੜੇ ਬੰਦੇ ਦਾ, ਕਿਹੜੇ ਟੱਬਰ ਦਾ ਮਨ ਕਰਦਾ ਵੀ ਉਹ ਹਨੇਰੇ 'ਚ ਬੈਠੇ ਆ? ਬਿਜਲੀ ਬੋਰਡ ਵਾਲੇ ਇਹਨਾਂ ਦੀਆਂ ਤਾਰਾਂ ਜਿਹੜੀਆਂ ਕੱਟ ਗਏ। ਸੋ ਅੱਜ ਅਸੀਂ ਇਹ ਤਾਰਾਂ ਜੋੜੀਆਂ ਨੇ। ਮਾਤਾ ਜੀ ਨੂੰ ਇਸ ਗੱਲ ਦਾ ਵਿਸ਼ਵਾਸ ਕਿ ਕੋਈ ਕਾਨੂੰਨੀ ਵਿਵਸਥਾ, ਕੋਈ ਜੁਰਮਾਨਾ ਸਾਡੀ ਜ਼ਿੰਮੇਵਾਰੀ ਆ, ਘਬਰਾਓ ਨਾ। ਇਹ ਮੇਰੀ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਪੀਲ ਆ ਜਿਨ੍ਹਾਂ ਦੇ ਬਿੱਲ ਨਾ ਜਮ੍ਹਾਂ ਹੋਣ ਕਾਰਨ ਕਨੈਕਸ਼ਨ ਕੱਟੇ ਹੋਏ ਆ, ਆਪਣੇ ਆਪ ਜੋੜ ਲਓ। ਕੋਈ ਤੰਗ ਕਰੇ, ਕੋਈ ਜੇਈ, ਐਸਡੀਓ, ਐਕਸੀਅਨ, ਸਾਨੂੰ ਦੱਸ ਦਿਓ। ਜੇ ਤੁਸੀਂ ਨਹੀਂ ਜੋੜਨੇ, ਸਾਨੂੰ ਸੱਦ ਲਿਓ। ਅਸੀਂ ਜਾਂ ਸਾਡੇ ਜ਼ਿਲ੍ਹੇ ਦੀ ਜਿਹੜੀ ਪਾਰਟੀ, ਲੋਕ ਇਨਸਾਫ ਪਾਰਟੀ ਦੀ ਟੀਮ ਆ ਕੇ ਤੁਹਾਡਾ ਕਨੈਕਸ਼ਨ ਜੋੜ ਕੇ ਜਾਊਗੀ। ਸੋ ਮਾਤਾ ਜੀ ਦਾ ਧੰਨਵਾਦ, ਇਹਨਾਂ ਨੂੰ ਫਿਰ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਤੁਹਾਡਾ ਕਨੈਕਸ਼ਨ ਜੋੜ ਕੇ ਚੱਲੇ ਆ। ਕਿਸੇ ਦੀ ਜ਼ਰੂਰਤ ਨਹੀਂ ਜਿਹੜਾ ਕਨੈਕਸ਼ਨ ਦੁਬਾਰਾ ਕੱਟ ਕੇ ਜਾਵੇ। ਇਹ ਲੋਕ ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਫੇਰਨ, ਜਿਨ੍ਹਾਂ ਨੇ ਮਹਿੰਗੇ ਪ੍ਰਾਈਵੇਟ ਲੋਕਾਂ ਦੇ ਕੋਲੋਂ ਬਿਜਲੀ ਖਰੀਦਦੇ ਸਮਝੌਤੇ ਕੀਤੇ, ਜਿਨ੍ਹਾਂ ਨੇ ਬਿਜਲੀ ਬੋਰਡ ਦੇ ਅੰਦਰ ਠੱਗੀਆਂ ਮਾਫੀਆ ਬਣਾ ਕੇ ਬਿਜਲੀ ਬੋਰਡ ਨੂੰ ਕਰਜ਼ਾਈ ਕੀਤਾ, ਜਿਹੜੇ ਮਹਿੰਗਾ ਕੋਲਾ ਖਰੀਦ ਰਹੇ ਆ। ਸੋ ਇਹ ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਫੇਰਨ। ਅਸੀਂ ਫੇਰ ਬੇਨਤੀ ਕਰਾਂਗੇ ਸਰਕਾਰ ਨੂੰ, ਜਿਹੜੇ 40,000 ਤੱਕ ਦੇ ਪੰਜਾਬ ਦੇ ਅੰਦਰ ਡਿਫਾਲਟਰ ਹੈਗੇ ਆ, ਉਹਨਾਂ ਦੇ ਤੁਰੰਤ ਪੈਸੇ ਮਾਫ ਕਰਕੇ ਆਪਣੇ ਆਪ ਇਹਨਾਂ ਦੇ ਕਨੈਕਸ਼ਨ ਜੋੜ ਦਿਓ, ਨਹੀਂ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਕਨੈਕਸ਼ਨ ਖੁਦ ਜੋੜਨ ਜਾਵਾਂਗੇ।